ਰਾਜਪੀਰ ਕੋ ਅੱਛਾ ਕੀ ਗੱਲ ਪੈਨ ਹੋਈ ਸਾਰੀ ਕੁਛ ਨਹੀਂ ਗੱਲ ਕੋਈ ਨਹੀਂ ਮੈਂ ਘਰ ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ ਮੈਂ ਘਰ ਇਕੱਲੀ ਸਾਂ ਤੇ ਮੈਂ ਬੱਚਿਆਂ ਨੂੰ ਨਵਾ ਲੂ ਕੇ ਕੱਪੜੇ ਕੁੱਪਰੇ ਧੋਂਦੀ ਪਈ ਸਾਂ ਮੈਂ ਕੱਪੜੇ ਧੋ ਕੇ ਪਾਣੀ ਲਈਆਂ ਅਜੇ ਤੇ ਇਹ ਆਏ ਦੋ ਰੰਗ ਲਾਲਾ ਕੇ ਆਏ ਮਸ਼ੀਨ ਇਹ ਪਹਿਲਾਂ ਪਹਿਲਾਂ ਕਮਰਾ ਠਾਹਤਾ ਇਧਰੋਂ ਫਿਰ ਕੰਧ ਤੋੜਦੀ ਸਾਡੀ ਕੰਧ ਤੋੜ ਕੇ ਮਸ਼ੀਨ ਲਗਾਈ ਫਿਰ ਬੱਚੇ ਮੇਰੇ ਅੰਦਰ ਹੀ ਇਹਨਾਂ ਇਹ ਵੀ ਨਹੀਂ ਵੇਖਿਆ ਬੱਚਿਆਂ ਨੂੰ ਤਾਂ ਕਹਿੰਦੇ ਥੱਲੇ ਹੀ ਦੇ ਦੇਣਾ ਥੱਲੇ ਹੀ ਦੇ ਦੇਣਾ ਮੈਂ ਕਹ ਥੱਲੇ ਬਾਜੀ ਮੇਰੀ ਗੱਲ ਤੋਂ ਸੁਣੋ ਮੈਂ ਮੈਂ ਰਿਕਾਰਡ ਵਾਲੇ ਨਾਲੋਂ ਫੇਰ ਗੱਲ ਕਰਿਓ ਬਾਜੀ ਉਹ ਇਹ ਹੀ ਕਹੁੰਦੇ ਹੀ ਕਿ ਇਹ ਕਬਜ਼ਾ ਕਰੀਏ ਕੋਕੂ ਦਾ ਕੋਕੂ ਦਾ ਫੋਨ ਆਇਆ ਕਰੋ ਨੂੰ ਕੋਈ ਕਰ ਦੋ ਸੇਰ ਆਉਂਦਾ ਹੈ ਤੈਂਕੀ ਦਾ ਕੀ ਹਾਲ ਕੀਤਾ ਉਸ ਦਿਨ ਫੇਰ ਜਾਈ ਲਾ ਕੇ ਫੇਰ ਮੈਂ ਘਰ ਤੇ ਆ ਗਿਆ ਇਹ ਜਗਾ ਸਾਦਾ ਪਿੰਡ 70 80 ਪਰਚੇ ਜਿਹੜਾ ਲਾਲ ਕੀਦੇ ਨਹੀਂ ਵੇਖਣਾ ਤੁਸੀਂ ਬੋਲੀ ਜਾਨਾ ਕੋਣ ਕੋਣ ਤੁਹਾਡੇ ਵੀ ਗੇਟੇ ਕੱਢੇ ਉਹ ਪ੍ਰਾਂਤਵਾੜ ਬਣਾ ਪਰਵਾਹ ਦਾ ਚਲਾ ਕਿਤੇ ਵਿੱਚ ਕਾਂਗਰਸ ਖਿਲੂਈ ਸੀ ਕੋਈ ਸੁਪਨਾ ਲੋਕ ਨਹੀਂ ਸੀ ਬੈ ਪੁਲੀਸੀ ਤੇ ਫਿਰ ਆਈ ਅਗਸਤ ਦੇ ਵਿੱਚ 58 ਉਧਰੋਂ ਭਾਂਡੇ ਵਗੈਰਾ ਨੇ ਆਖਰ ਰਾਜਪੀਰ ਕੋ ਅੱਛਾ ਕੀ ਗੱਲ ਪੈਣ ਹੋਈ ਸਾਰੀ ਕੁਛ ਨਹੀਂ ਗੱਲ ਕੋਈ ਨਹੀਂ ਮੈਂ ਘਰ ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ ਮੈਂ ਘਰ ਇਕੱਲੀ ਸਾਂ ਤੇ ਮੈਂ ਬੱਚਿਆਂ ਨੂੰ ਨਵਾ ਲੂ ਕੇ ਕੱਪੜੇ-ਕੁਪੜੇ ਧੋਣ ਦੀ ਗਈ ਸਾਂ ਮੈਂ ਕੱਪੜੇ ਧੋ ਕੇ ਪਾਣੀ ਲਈਆਂ ਹਜੇ ਤੇ ਇਹ ਆਏ ਦੋ ਰੰਗ ਲਾ ਲਾ ਕੇ ਆਏ ਮਸ਼ੀਨ ਇਹ ਪਹਿਲਾਂ ਪਹਿਲਾਂ ਕਮਰਾ ਟਾਹਤਾ ਇਧਰੋਂ ਫਿਰ ਕੰਧ ਤੋੜਦੀ ਹੱਡੀ ਕੰਧ ਤੋੜ ਕੇ ਮਸ਼ੀਨ ਲਗਾਈ ਫਿਰ ਬੱਚੇ ਮੇਰੇ ਅੰਦਰ ਹੀ ਇਹਨਾਂ ਇਹ ਵੀ ਨਹੀਂ ਵੇਖਿਆ ਬੱਚਿਆਂ ਨੂੰ ਤਾਂ ਕਹਿੰਦੇ ਥੱਲੇ ਹੀ ਦੇ ਦੇਣਾ ਥੱਲੇ ਹੀ ਦੇ ਦੇਣਾ ਮੈਂ ਕਿ ਥੱਲੇ ਬਾਜੀ ਮੇਰੀ ਗੱਲ ਤੋਂ ਸੁਣ ਮੈਂ ਮੇਰੇ ਕਾਰਡ ਵਾਲੇ ਨੂੰ ਆਉਣ ਦੇ ਫੇਰ ਗੱਲ ਕਰਿਓ ਬਾਜੀ ਉਹ ਇਹ ਹੀ ਕਿਉਂਦੇ ਹੀ ਕਿ ਇਹ ਕਬਜ਼ਾ ਕਰੀਏ ਮੇਰੇ ਬੱਚਿਆਂ ਤਾਂ ਅੱਕ ਨਹੀਂ ਵੇਖਿਆ ਬੱਚੇ ਮੇਰੇ ਥੱਲੇ ਦੇ ਚਲੇ ਬਸ ਹੋਰ ਕੋਈ ਹੀ ਮੰਨ ਕਰਨਾ ਚਾਹੁੰਨੇ ਹੈ ਕਾਨੂੰਨ ਸਾਫ਼ ਦੇਣਾ ਚਾਹੀਦਾ ਸਾਡਾ ਜਿਹੜਾ ਘਰ ਬਾਹਰ ਤੋੜਿਆ ਸਾਡਾ ਘਰ ਬਾਹਰ ਬਣਨਾ ਚਾਹੀਦਾ ਬਸ ਕਿਦਾਂ ਸਮਾਨ ਕਿਦਾਂ ਬਣਾਇਆ ਹੈ ਘਰ ਦਾ ਸਮਾਨ ਬਾਜੀ ਹੁਣ ਤੁਹਾਨੂੰ ਵੀਰ ਜੀ ਕੀ ਦੱਸਾਂ 500 ਰੁਪਏ ਯਾ ਜੋ ਕਹਤੇ ਤਾਂ ਉਹਨੂੰ ਪਤਾ ਹੀ ਆ ਮਹਾਤ ਚੀਜ਼ਾਂ ਬਣਾਇਦੀਆਂ ਕਿਸ ਤਾਂ ਤੇ ਚੀਜ਼ਾਂ ਲੈਣੀਆਂ ਕਿਸ ਤਾਂ ਨਹੀਂ ਵੇਖਿਆ ਕਿ ਸਾਰੇ ਇੱਕ ਚੀਜ਼ ਤੋੜ ਤੇ ਟੀਵੀ ਤੱਕ ਹਾ ਫਰਿਜ ਕੋਈ ਚੀਜ਼ ਨਹੀਂ ਰਹਿਣ ਦਿੱਤੀ ਬੈੱਡ ਤੱਕ ਨਹੀਂ ਰਹਿਣ ਦਿੱਤਾ ਕੋਈ ਚੀਜ਼ ਸਾਰੀਆਂ ਤੋੜ ਕੇ ਉਹ ਮਾਰੀ ਇੱਕ ਛੱਤੀ ਵੇਖੋ ਕਿੰਨੇ ਪੈਸੇ ਆਪਾਂ ਘਰ ਵਾਲਾ ਵਿਧਾੜੀ ਲਾਂਦਾ ਤੁਸੀਂ ਵੀ ਵਿਧਾੜੀ ਕਰਦੇ ਪਰ ਬੱਚਿਆਂ ਦੇ ਨਾਲ ਫਿਰ ਕਿਦਾਂ ਘਰ ਦੇ ਵਿੱਚ ਰਾਤ ਕਿਦਾਂ ਗੱਡੀ ਰਾਤ ਬਹੁਤ ਮੁਸ਼ਕਲ ਗੱਡੀ ਫਿਰ ਪਾਜੀ ਹੁਣੀ ਆਏ ਨੰਬਰ ਦਾ ਸਿੰਘ ਉਹ ਆਏ ਉਹਨਾਂ ਨੇ ਖੜੇ ਆਪਣੇ ਘਰ फेर ਹਾਨੂੰ ਰਹਿਣ ਦੀ ਰੋਜ਼ ਦਿੱਤੀ ਜਗਾ ਰੋਟੀ ਪਾਣੀ ਹੀ ਦਿੱਤਾ ਹਰ ਇੱਕ ਚੀਜ਼ ਦਿੱਤਾ ਹਾਂਜੀ ਅਸੀਂ ਤੇਹੀ ਕਹਿੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਘਰ-ਬਾਰ ਬਚਣਾ ਚਾਹੀਦਾ ਪੰਜਾਬੀ ਵੀਰਾਂ ਕੋਈ ਇਹੀ ਇਨਸਾਫ ਮਿਲਣਾ ਚਾਹੀਦਾ ਮੀਡੀਆ ਵਾਲੇ ਕੋ ਸਾਰੇ ਉਹਨਾਂ ਦੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਕਾਰਵਾਈ ਪੂਰੀ ਹੋਣੀ ਚਾਹੀਦੀ ਗਰੀਬਾਂ ਨਾਲ ਬਾਸ ਸਿੱਖਾਂ ਮੈਂ ਤਾਂ ਰੋ ਰੋ ਕੇ ਸਭ ਬੱਦ ਸਿਸਾ ਚੰਗੀਆਂ ਦਿੱਤੀਆਂ ਸੀ ਉਹਨਾਂ ਨੂੰ ਜਦੋਂ ਮੇਰੇ ਬੱਚੇ ਥੱਲੇ ਤਾਂ ਲੱਗੇ ਬੱਦ ਸਿਸਾ ਹੀ ਨਿਕਲਦੀ ਹੈ ਗਰੀਬਾ ਕਬੱਦ ਸਿਸਾ ਨਿਕਲ ਨਹੀਂ ਆ ਹੋੜ ਕੇ ਨਿਕਲ ਨਹੀਂ ਆ ਇਹਨਾਂ ਨੇ ਇਹ ਵੀ ਨਹੀਂ ਸੋਚਿਆ ਮਜਬੀ ਨਹੀਂ ਕੁੱਤੀ ਕਹਿੰਦੇ ਸੀ ਇਹ ਨਹੀਂ ਸੋਚਿਆ ਜਦੋਂ ਮਜਬੀ ਨਹੀਂ ਕੁੱਤੀ ਕਹਿੰਦੇ ਵੀ ਇਹਨੇ ਸੋਚਦੇ ਸਾਡੇ ਘਰ ਜਾਣੀ ਆ ਕਿ ਇਦਾਂ ਦੀਆਂ ਗਾਲਾਂ ਕੱਢ ਕੱਢ ਕੇ ਐ ਕੁਛ ਨਹੀਂ ਦਿੱਤਾ ਉਹਨਾਂ ਨੇ ਸਾਡੇ ਬਾਸ ਸਹੀ ਇਹ ਹੀ ਚਾਹੁੰਦੇ ਆ ਕਿ ਹੁਣ ਉਹਨੂੰ ਸਾਫ਼ ਨਹੀਂ ਨਾ ਚਾਹੁੰਦੇ ਨਾ ਇਕਲੰਦ ਸਿੰਘ ਜੀ ਕੋਲੋਂ ਕੀ ਗੱਲ ਹੋਈ ਸਾਰੀ ਕਦੋਂ ਦੇ ਇੱਥੇ ਰਹਿਣ ਦੇ ਵੀ ਦੱਸੋ ਸਾਰਾ ਸੇ 10 12 ਸਾਲ ਤੋਂ ਰਹਿ ਰਹੇ ਹਾਂ ਸਰ ਸਰ ਜੀ ਉਹ 99 ਸਰ ਸਰਕਾਰ ਬਣੀ ਹੈ ਉਹ ਸੋਚਦੇ ਆ ਕਿ ਇਹ ਥਾਂ ਐਸੀ ਕਬਜ਼ੇ ਵਿੱਚ ਲੈ ਲਈਏ ਸਾਰੇ ਸੇਕਾਰਨੀ ਉਹਨਾਂ ਨੇ ਅਨੁਕੁਸ਼ ਦਿਨ ਪਹਿਲਾਂ ਕਿਹਾ ਕਿ ਥਾਂ ਨੂੰ ਛੱਡ ਦੋ ਇਹ ਥਾਂ ਪੰਚਾਇਤੀ ਹੈ ਸਰਕਾਰੀ ਸਾਰਾ ਅਸੀਂ ਗਰਦਾਸਪੁਰ ਵੀ ਗਏ ਹੋਏ ਸਾਰੇ ਇਹਨਾਂ ਪਹਿਲਾਂ ਹੀ ਪਰ ਐਪਲੀਕੇਸ਼ਨ ਹੁੰਦੋਂ ਤੱਕ ਇਹਨੇ ਸਾਰੇ ਇਹਨਾਂ ਟਹਾਟੇ ਕਰ ਦਿੱਤਾ ਸਰ ਨਾ ਕੋਈ ਸਾਾਨੂੰ ਨੋਟਿਸ ਭੇਜਿਆ ਨਾ ਕੋਈ ਮੈਕਨੇ ਵਾਲੇ ਆਏ ਸਾਰਾ ਆਪ ਹੀ ਉਹਨਾਂ ਜੀਐਸਪੀ ਚ ਲਾ ਕੇ ਪਰਗਨ ਸਿੰਘ ਨੇ ਆਪ ਹੀ ਜੀਐਸਪੀ ਚ ਲਾ ਕੇ ਸਾਰੇ ਆ ਡੇਰੀ ਕਰ ਦਿੱਤਾ ਕਰ ਗਿਆ ਕਿੱਦਾਂ ਪੈਸੇ ਜੋੜ ਕੇ ਬਣਾਇਆ ਦੁੱਖ ਤੇ ਲੱਗਦਾ ਜੀ ਹਾਂਜੀ ਹਾਂਜੀ ਦੁੱਖ ਤੇ ਲੱਗਦਾ ਜੀ ਸਮਾਨ ਵੇਖੋ ਸਾਰੇ ਜੋ ਫ੍ਰਿਜ ਅਲਮਾਰੀ ਸਭ ਕੁਝ ਜੀ ਮੰਜੇ ਮੁੰਗੇ ਸਭ ਟਾ ਡੇਰੀ ਕਰ ਦਿੱਤੀ ਬੱਚੇ ਜਿਆਦਾ ਛੋਟੇ ਛੋਟੇ ਬੱਚੇ ਕਿੱਦਾਂ ਰਾਤ ਕਿੱਦਾਂ ਕੱਢੀ ਓਕੀ ਕੱਟੀ ਹਾਂਜੀ ਹਾਂਜੀ ਬਹੁਤ ਓਕੀ ਕੱਟੀ ਜੀ ਜੇ ਇਹਨਾਂ ਦਾ ਭਲਾ ਹੋਏ ਨੰਬਰਦਾਰ ਸਾਹਿਬ ਜੋ ਭੜਵਾਉਂਦੇ ਨੇ ਹਰ ਵੇਖੋ ਉਹ ਵੇਖੋ ਟਰਾਲੀ ਸਿਰ ਦੇ ਸ਼ਕਲਾ ਗਏ ਪਰ ਸਾਰਾ ਆਪਣੇ ਘਰ ਵਿੱਚ ਲੈ ਜਾਂਦੇ ਇਥੇ ਨਹੀਂ ਤੁਹਾਨੂੰ ਲੈਣ ਦੇਣਾ ਤੁਹਾਨੂੰ ਉਥੇ ਸਭ ਕੁਝ ਮਿਲੇਗਾ ਹਰਿਆਣ ਬਹਿਨ ਨੂੰ ਖਾਨਪੀਨ ਨੂੰ ਮਿਲੇਗਾ ਸਾਰੇ ਆਈਏ ਅਸੇ ਲੋਕਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਜੀ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਮਾਤਰਮੰਦਰ ਜੀ ਸੰਗਲ ਨੰਬਰਦਾਰ ਆ ਪਿੰਡ ਪਡਵਾਂ ਰੋ ਅੱਛਾ ਭਾਈ ਕੀ ਗੱਲ ਕੀ ਹੁੰਦੀ ਹੈ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਆ ਗਿਆ ਗ੍ਰੀਪ ਤੋਂ ਆ ਪਤਾ ਨਹੀਂ ਮੈਨੂੰ ਇੱਥੇ ਜਾ ਕੇ ਮਤਲਬ ਸ਼ਿਕਾਇਤ ਵੀ ਦੱਜ ਕਰਾਈ ਨਾ ਪਹਿਲਾਂ ਧਮਕੀਆਂ ਦੇ ਘਰ ਛੱਡ ਦੋ ਇਹ ਥਾਂ ਸਾਡਾ ਅਸੀਂ ਕਬਜ਼ਾ ਕਰਨਾ ਵਾ ਲਾਲਕੀਰ ਦੇ ਅੰਦਰ ਜਗਾ ਵਾਏ ਮੇਰਾ ਪਿੰਡ ਤਕਰੀਬਨ 70 80 ਪਿੰਸ ਜਿਹੜਾ ਲਾਲਕੀਰ ਦੇ ਅੰਦਰ ਹੀ ਹੈ ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ ਇਹ ਵਾਸੇ ਕਬਜ਼ਾ ਕਰਨ ਦੀ ਨੀਤ ਨਾ ਮਤਲਬ ਇਹਨਾਂ ਦਾ ਆ ਕੇ ਘਰ ਢਾ ਕੇ ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ ਗਲਤ ਗੱਲ ਕੀਤੀ ਹੈ ਬਾਕੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹ ਜਿਹੜਾ ਜੀਸੀਬੀ ਚਲਾਉਂ ਉਹ ਆਪ ਖੁਦ ਚਲਾਈ ਹੈ ਪ੍ਰਗਟ ਸਿਕ ਨੇ ਜੀਸੀਬੀ ਖੁਦ ਚਲਾ ਕੇ ਤੇ ਮਤਲਬ ਇਹ ਚੀਜ਼ ਕੀਤੀ ਹੈ ਗਲਤ ਕੀਤਾ ਵਾ ਗਰੀਬ ਦਾ ਵੇਖੋ ਤੁਹਾਡੇ ਸਾਹਮਣੇ ਆ ਕਿਦਾਂ ਸਮਾਨ ਬਣਾਇਆ ਹੋ ਤੋ ਕਿਸਤਾ ਤੇ ਉਹ ਚਾਦੀ ਪਿਆਲੂ ਪੁੱਛੇ ਦਾ ਕੰਮ ਕਰਦੀ ਉਹ ਰਾਜ ਮੇਕ ਜਗੇ ਤੇ ਦਿਹਾੜੀ ਮਿਲ ਗਈ ਲੱਗ ਗਈ ਕਿਤੇ ਕਾਮਕਾਰ ਗੁਰਗਿੱਦਾ ਕੀ ਬਣਾਇਆ ਫ੍ਰਿਜ ਟੁੱਟ ਗਈ ਸਭ ਕੁਛ ਇਹ ਤੈਅ ਅਸ਼ਰਸ਼ ਕਰ ਦਿੱਤਾ ਇੱਥੇ ਪਏ ਸੀ ਰਾਤ ਕੰਬਰ ਜਾਈ ਲੈ ਗਏ ਫਿਰ ਉਹ ਆਪਣੇ ਘਰ ਖੜਿਆ ਉਹ ਟਰਾਲੀ ਲਾ ਕੇ ਦਿੱਤੀ ਹੈ ਵੀ ਚਲੋ ਕੋਈ ਰਾਤ ਬੰਦਾ ਇਸ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਿਆ ਇਹਨਾਂ ਦਾ ਵੀ ਬੜਾ ਮੋਟਾ ਪੱਜ ਗਿਆ ਟੁੱਟਾ ਪੱਜਾ ਘਰ ਸਵਾਲਿਆ ਰੋਟੀ ਪਾਣੀ ਦਿੱਤਾ ਬਾਕੀ ਇਹ ਵੀ ਜਿੰਨਾ ਚਿਰ ਮਕਾਨ ਨਹੀਂ ਬੰਦਦਾ ਹੁਣ ਚਿਰ ਮੇਰੇ ਘਰੇ ਰਹਿਣਗੇ ਰੋਟੀ ਪਾਣੀ ਮਿਲੂਗਾ ਬਾਕੀ ਜਲਦੀ ਬਣਾ ਦਿੱਤਾ ਜਾਏਗਾ ਕਿ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਝ ਆਪਣੇ ਲੈਵਲ ਤੇ ਜਿੰਨਾ ਕਰਕੇ ਜਲਦੀ ਇਹਨਾਂ ਨੂੰ ਘਰ ਬਣਾ ਕੇ ਦੇ ਬਾਕੀ ਪ੍ਰਸ਼ਾਸਨ ਤੋਂ ਬੰਕਾ ਦਾ ਇਨਸਾਫ ਦਿੱਤਾ ਜਾਏ ਪੁਲਿਸ ਨੇ ਐਫਆਈਰਡੀ ਦਰਜ ਕਰ ਲਈ ਆ ਜਿਹੜੀ ਮਸ਼ੀਨ ਢਾਕੇ ਗਈ ਆ ਮਸ਼ੀਨ ਕਬਜ਼ੇ ਚ ਲੈ ਲਈ ਆ ਉਹ ਥਾਣੇ ਕਾਲਾ ਨਰ ਲੱਗੀ ਆ ਬਾਕੀ ਪੁਲਿਸ ਪ੍ਰਸ਼ਾਸਨ ਨੇ ਮਦਦ ਕੀਤੀ ਆ ਸਾਡੀ ਬਹੁਤ ਮਦਦ ਕੀਤੀ ਆ ਫਾਇਦੇ ਕਰਦੇ ਹੁਣ ਵੀ ਜਿਹੜੇ ਬੰਦੇ ਨੇ ਘਰਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਬਕ ਮਿਲੇ ਵੀ ਗਾਂਵ ਦੇ ਗਰੀਬ ਕਿਸੇ ਦਾ ਧੱਕਾ ਨਾ ਕਰੀਏ ਤਾਂ ਇੰਨੀ ਬੇਨਤੀ ਕਰਨਾ ਵੀ ਇਹਨਾਂ ਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਬਸ ਮੇਰਾ ਨਾਮ ਗਗਨਦੀਪ ਸਿੰਘ ਕਾਂਗਾ ਜੀ ਅੱਛਾ ਗਗਨ ਜੀ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀ ਬੜੀ ਹਿੰਮਤ ਇਹ ਲਈ ਨੀ ਦੇ ਇਹੋ ਜੇ ਸਮੇਂ ਦੇ ਵਿੱਚ ਵੀਡੀਓ ਬਣਾਣੀ ਬੜੀ ਔਖੀ ਹੈ। ਅਸੀਂ ਵੀ ਵੀਡੀਓ ਵੇਖ ਕੇ ਤੁਹਾਡੀ ਪਹੁੰਚੇ। ਬਿਲਕੁਲ ਜੀ ਉਸੇ ਪਿਓ ਦਾ ਖੂਨ ਨਾ ਰਗਾਂ ਚ ਜਿਸਪੀ ਹੋਣੇ ਇਹ ਵੀਡੀਓ ਬਣਾਇਆ ਸਾਡੇ ਬਜ਼ੁਰਗ ਨੇ। ਦਾਜੀ ਲੱਗਦੇ ਸੀ ਪਰ ਭੈਣ ਦੀਆਂ ਜਿਹੜੀਆਂ ਹੁਕਾਂ ਸੀ ਨਹੀਂ ਸੁਣ ਕੇ ਰਹਾ ਗਿਆ ਤੇ ਸੋਚਿਆ ਚੱਲ ਪਾ ਦਿੰਦੇ ਆ ਤੇ ਇਹ ਇਨਸਾਨੀਅਤ ਦੇ ਕੇ ਰਿਸ਼ਤੇ ਦੇ ਕੋਲ ਵੀਡੀਓ ਬਣ ਚੋ ਕੋਈ ਨਾ ਕੋਈ ਤੇ ਬਾਤ ਸੁਣੂਗਾ ਤੇ ਬਹੁਤ ਖੁਸ਼ੀ ਹੋਈ ਆ। ਲੋਕਾਂ ਨੇ ਹਲਕੇ ਨੇ ਸਾਰਿਆਂ ਬਹੁਤ ਸਨਜੋਗ ਦਿੱਤਾ। ਪ੍ਰੈਸੀ ਮੀਡੀਆ ਦਾ ਹੀ ਬਹੁਤ ਧੰਨਵਾਦ ਆ। ਇਨਾ ਆ ਕੇ ਗਰੀਬ ਦੀ ਸੁਣੀ ਆ ਤੇ ਦੂਰ ਦੂਰ ਤੱਕ ਗੱਲ ਪਹਚਾਈਏ ਅਸੇ ਵੀਰ ਜੇਸੀ ਕੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਤਰਨਤੋਣਾ ਦੇ ਉੱਤੇ ਮੰਗ ਕੀ ਕਰਦੇ ਹੋ ਮੰਗ ਇਹੋ ਕਰਦੇ ਵੀ ਉਹਨਾਂ ਦੀ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਨੇ ਉਹ ਜੇਲ੍ਹ 'ਚ ਬੰਦ ਹੋਣੇ ਚਾਹੀਦੇ ਨੇ ਜਿਨ੍ਹਾਂ ਬੰਦੇ ਨੇ ਕਬਜ਼ਾ ਕਰਨ ਦੀ ਨੀਤ ਨਾਲ ਜਿਹਦਾ ਗਰੀਬ ਦਾ ਘਟਾ ਆ ਪਹਿਲਾਂ ਤੇ ਉਹਨਾਂ ਦੀ ਇਨਕੁਆਰੀਆਂ ਕੀਤੀਆਂ ਜਾਂ ਉਹਨਾਂ ਦੇ ਘਰ ਕਾਦੇ 'ਚ ਬਣਿਓ ਆਪਣੇ ਘਰਾਂ ਦੇ ਪੇਪਰ ਦਿਖਾਉਣ ਉਹਨਾਂ ਦੇ ਖੁਦ ਨੇ ਜਾਇਦ ਕਬਜ਼ਿਆਂ ਦੇ ਕਰ ਕਰਕੇ ਘਰ ਬਣਾਏ ਹੋਏ ਨੇ ਤੇ ਗਰੀਬ ਦਾ ਘਰ ਵੀ ਜੇ ਕਿਤੇ ਬਣਿਆ ਤੇ ਬਿਠਾ ਬਣਿਆ ਰਹਿਣ ਦੋ ਜੇ ਤੂੰ ਆ ਮਹਿਲ ਛੱਤ ਲੈਨੇ ਤੇ ਉਹਦਾ ਘਰ ਰਹਿਣ ਦੋ ਪ੍ਰਸ਼ਾਸਨ ਕੋ ਮੈਂ ਇਹ ਮੰਗ ਕਰਦਾ ਗਰੀਬ ਦਾ ਘਰ ਬਣੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਪ੍ਰਸ਼ਾਸਨ ਨੂੰ ਨਾਲ ਹੋਣਾ ਚਾਹੀਦਾ ਸੀ ਪ੍ਰਸ਼ਾਸਨ ਆ ਕੇ ਕਾਰਵਾਈ ਕਰਦਾ ਤਾਂ ਕੋਈ ਗੱਲ ਨਹੀਂ ਸੀ ਇਹ ਗੁੰਡਿਆਂ ਵੱਲੋਂ ਕਾਰਵਾਈ ਕੀਤੀ ਗਈ ਹੈ ਮੈਂ ਇਹਨੂੰ ਗੁੰਡਾਗਰਦੀ ਕਾਵਾਂਗਾ ਨੰਗੀ ਗੁੰਡਾਗਰਦੀ ਜਿਹੜੀ ਦਿੰਦੇ ਆ ਰਹੇ ਹੋਈ ਹੈ ਪੰਜਾਬ ਤੇ ਕੁਲਵੰਤ ਸਿੰਘ ਪੁੱਤਰ ਸੰਤੋਖ ਸਿੰਘ ਭੰਡਵਾ ਨੇ ਬਿਆਨ ਲਖਿਆ ਪੀ ਮੇਰਾ ਮਕਾਨ ਟਾਤਾ ਉਹਦੇ ਸਬੰਧ ਵਿੱਚ ਅਸੀਂ ਉਹ ਰਾਤੀ ਅੰਸਰਾਂ ਦੇ ਖਿਲਾਫ ਕਾਫੀ ਅਦਜ ਕਰਤੀ ਹੈ ਤਫਤੀਸ਼ ਕਰ ਰਹੇ ਹਾਂ ਜਿਸ ਵੀ ਜਿਹੜੀ ਜਨਾ ਮਕਾਨਟ ਹੈ ਉਹ ਕਬਜ਼ੇ ਚ ਹੈ ਸਰ ਵੈਸੇ ਕਿੰਨੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਹੈ ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਕਿ ਰਾਤੀ ਕਾਰਵਾਈ ਕਰ ਦਿੱਤੀ ਰਾਤ ਉਸੇ ਵੇਲੇ ਜਦੋਂ ਬਿਆਨ ਲਖਿਆ ਉਸੇ ਵੇਲੇ ਰਾਤੀ ਕੰਪਲੇਂਟ ਕੀਤੀ ਸੀ ਉਸੇ ਵੇਲੇ ਆਪਾਂ ਪਰਚਾ ਦਰਜ ਕਰਾ ਕਿੰਨੇ ਲੋਕਾਂ ਦੇ ਪਰਚਾ ਦਰਜ ਹੋ ਗਏ ਚਾਰ ਲੋਕਾਂ ਦੇ ਖਿਲਾਫ ਦਰਜ ਹੋ ਗਏ ਕੋਈ ਉਹਨਾਂ ਨੂੰ ਰੈਸਟ ਨਹੀਂ ਪਈ ਨਹੀਂ ਅਜੇ ਤਫਤੀਸ਼ ਕਰ ਰਹੇ ਹਾਂ ਜੇ ਰੈਸਟ ਨਹੀਂ ਪਈ ਰੇਟ ਕਰ ਰਹੇ ਦੇਸੀ ਵੀ ਮੌਕੇ ਤੇ ਰਿਕਵਰ